ਵਾਲੀ ਹੈ।
ਇਹ ਮੁੱਠੀ ਭਰ ਕਾਮਰੇਡ ਹੈ, ਇਹ ਮੁੱਠੀ ਭਰ ਕਾਮਰੇਡਾਂ ਨੇ ਰਾਤ ਨੂੰ ਬੈਠ ਕੇ ਦੁਸ਼ਮਣਾਂ ਦੇ ਨਾਲ ਬਹਿ ਕੇ ਕੋਈ ਸਮਝੌਤਾ ਕੀਤਾ ਹੈ। ਜੇ ਅੱਜ ਮੈਮੋਰੰਡਮ ਦਿੱਤਾ ਹੈ ਤੇ ਕਾਹਦਾ ਮੈਮੋਰੰਡਮ ਦਿੱਤਾ ਹੈ? ਰਾਤ ਬਾਰਾਂ ਵਜੇ ਤੁਸੀਂ ਕਾਹਦੀ ਮੀਟਿੰਗ ਕੀਤੀ ਸੀ? ਅੱਜ ਫਿਰ ਕਾਹਦਾ ਮੈਮੋਰੰਡਮ? ਜਦੋਂ ਤੁਸੀਂ ਰਾਤ ਮੀਟਿੰਗ ਕਰ ਰਹੇ ਹੋ ਤੇ ਅੱਜ ਕਾਹਦਾ ਮੈਮੋਰੰਡਮ ਬਈ? ਇਹ ਲੋਕ ਸਾਰੇ ਜਵਾਬ ਪੁੱਛਦੇ ਇਸ ਗੱਲ ਦਾ। ਬੰਦੇ ਵੀ ਨਹੀਂ ਛੱਡੇ ਗਏ, ਦੋਸ਼ੀ ਵੀ ਨਹੀਂ ਫੜੇ ਗਏ ਤੇ ਧਰਨਾ ਵੀ ਅਸੀਂ ਟਾਲਤਾ। ਵਟ ਇਹ ਕਿਉਂ ਵੀ ਕੀ ਕਿਉਂ ਹੋਇਆ ਇਹ?
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਅਸਲ ਦੇ ਵਿੱਚ ਕੀ ਹੈ ਕਿ ਚੰਦਭਾਨ ਦੇ ਮਸਲੇ ਨੂੰ ਲੈ ਕੇ ਇੱਕ ਦਲਿਤ ਮੂਵਮੈਂਟ ਪੰਜਾਬ ਦੇ ਵਿੱਚ ਬਣਨ ਲੱਗੀ ਸੀ। ਉਹ ਦਲਿਤ ਮੂਵਮੈਂਟ ਬਣਨ ਲੱਗੀ ਸੀ। ਅੱਜ ਸਾਰੇ ਮਜਬੀ ਸਿੱਖ ਭਾਈਚਾਰੇ ਦੇ ਲੀਡਰ, ਕੋਈ ਅੰਮ੍ਰਿਤਸਰ ਤੋਂ ਆਇਆ ਹੈ, ਕੋਈ ਲੁਧਿਆਣੇ ਤੋਂ ਆਇਆ ਹੈ, ਕੋਈ ਹਰਿਆਣੇ ਤੋਂ ਆਇਆ ਹੈ, ਇਹ ਸਾਰੇ ਲੋਕ ਇੱਥੇ ਇਕੱਠੇ ਹੋਏ। ਇਹ ਮੁੱਠੀ ਭਰ ਚਾਰ ਕੁ ਕਾਮਰੇਡਾਂ ਨੇ ਜਿਨ੍ਹਾਂ ਨੇ ਕੋਈ ਸੌਦਾ ਸੂਦਾ ਕੀਤਾ ਹੋਣਾ ਰਾਤ ਬਾਰਾਂ ਵਜੇ ਬਹਿ ਕੇ। ਪਹਿਲਾਂ ਕਾਲ ਸੀ ਕਿ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ, ਉਹਨੂੰ ਬਦਲ ਕੇ ਇੱਥੇ ਇਹਨਾਂ ਨੇ ਇਕੱਠ ਕਰ ਲਿਆ ਤੇ ਇੱਥੇ ਕਿਸੇ ਵੀ ਕਹਿੰਦੇ ਅਸੀਂ ਜਥੇਬੰਦੀ ਦੇ ਸਾਥੀ ਨੂੰ, ਕਿਸੇ ਆਗੂ ਨੂੰ ਇੱਥੇ ਬੋਲਣ ਨਹੀਂ ਦੇਣਾ। ਬਈ ਕਿਰਨਜੀਤ ਸਿੰਘ ਗਹਿਰੀ ਨੂੰ ਪੈਂਤੀ ਚਾਲੀ ਸਾਲ ਹੋ ਗਏ ਦਲਿਤ ਮੂਵਮੈਂਟ ਚਲਾਉਂਦੇ ਨੂੰ, ਦਲਿਤਾਂ ਦੇ ਹੱਕ 'ਚ ਲੜਾਈ ਲੜਦਿਆਂ ਨੂੰ, ਬਈ ਨਹੀਂ ਬੋਲਣ ਦਿੱਤਾ। ਕਸ਼ਮੀਰ ਸਿੰਘ ਜੀ ਅੰਮ੍ਰਿਤਸਰ ਤੋਂ ਵਿਚਾਰੇ ਆਏ ਆ ਸਾਡੇ, ਉਹਨਾਂ ਨੂੰ ਨਹੀਂ ਬੋਲਣ ਦਿੱਤਾ। ਮਤਲਬ ਮੈਂ ਸਮਝਦਾ ਕਿ ਕਾਮਰੇਡਾਂ ਦਾ ਪ੍ਰਸ਼ਾਸਨ ਨਾਲ, ਸਰਕਾਰ ਨਾਲ ਤੇ ਵਿਰੋਧੀਆਂ ਨਾਲ ਕੋਈ ਨਾ ਕੋਈ ਬੈਠ ਕੇ ਸੌਦੇਬਾਜ਼ੀ ਹੋਊਗੀ। ਇਸ ਮੂਵਮੈਂਟ ਨੂੰ ਦਲਿਤ ਮੂਵਮੈਂਟ ਨਾ ਬਣਨ ਦਿੱਤਾ ਜਾਵੇ। ਇਹ ਸਰਕਾਰ ਦਾ ਬੁਰੀ ਤਰ੍ਹਾਂ ਫੇਲਰ ਹੈ। ਸਰਕਾਰ ਨਹੀਂ ਚਾਹੁੰਦੀ ਕਿ ਇੱਥੇ ਚਾਲੀ ਫੀਸਦੀ ਦਲਿਤ ਭਾਈਚਾਰੇ ਦੇ ਲੋਕਾਂ ਦੀ ਕੋਈ ਮੂਵਮੈਂਟ ਬਣੇ। ਤੋ ਜੇ ਇਹ ਜਿਹੜੇ ਇਕੱਤੀ ਪਰਸੈਂਟ ਮਜਬੀ ਸਿੱਖ ਭਾਈਚਾਰਾ ਇੱਥੇ, ਇਹ ਮਜਬੀ ਸਿੱਖ ਭਾਈਚਾਰਾ ਇਕੱਠਾ ਹੋ ਕੇ ਆਪਣੇ ਹੱਕਾਂ ਦੇ ਹਿੱਤਾਂ ਦੀ ਲੜਾਈ ਲੜੇ। ਇਸ ਕਰਕੇ ਕਾਮਰੇਡਾਂ ਨੇ ਅੱਜ ਜਿਹੜਾ ਇੱਥੇ ਕੀਤਾ ਐਕਸ਼ਨ, ਇਹ ਮਜਬੀ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਇਹਨਾਂ ਨੇ ਕਰਤਾ। ਇਹ ਮੈਮੋਰੰਡਮ ਮੈਮੋਰੰਡਮ ਕਾਹਦੇ ਹੁੰਦੇ ਆ ਜੀ? ਇਹ ਮੈਮੋਰੰਡਮ ਤਾਂ ਇਹ ਤਾਂ ਐਵੇਂ ਟਾਲਾ ਵਾਲੀ ਹੁੰਦੀ ਹੈ ਕਿ ਮੈਮੋਰੰਡਮ ਦਿੱਤਾ ਜੀ, ਉਹ ਕਰਤਾ ਜੀ। ਜੇ ਅੱਜ ਮੈਮੋਰੰਡਮ ਦਿੱਤਾ ਹੈ ਤੇ ਕਾਹਦਾ ਮੈਮੋਰੰਡਮ ਦਿੱਤਾ? ਰਾਤ ਬਾਰਾਂ ਵਜੇ ਤੁਸੀਂ ਕਾਹਦੀ ਮੀਟਿੰਗ ਕੀਤੀ ਸੀ? ਅੱਜ ਫਿਰ ਕਾਹਦਾ ਮੈਮੋਰੰਡਮ? ਜਦੋਂ ਤੁਸੀਂ ਰਾਤ ਮੀਟਿੰਗ ਕਰ ਰਹੇ ਹੋ ਤੇ ਅੱਜ ਕਾਹਦਾ ਮੈਮੋਰੰਡਮ ਬਈ? ਸੌ ਮਸਲਾ ਇੱਥੇ ਖੜਾ ਹੁੰਦਾ, ਜੇਕਰ ਫੜੇ ਹੋਏ ਕੁਲਦੀਪ ਸਰਪੰਚ ਹੋਰੀ ਤੇ ਦਲਿਤ ਭਾਈਚਾਰੇ ਦੇ ਜਿਹੜੇ ਬੱਚੇ ਐ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ, ਹਾਂ ਅੱਜ ਉਹ ਸਟੇਜ ਤੇ ਹੁੰਦੇ ਤਾਂ ਇਹ ਗੱਲ ਕਿਤੇ ਹਜਮ ਹੁੰਦੀ ਸੀ ਕਿ ਬਈ ਰਾਤ ਆਹ ਗੱਲ ਹੋਈ ਸੀ ਤੇ ਉਹ ਬੰਦੇ ਇਹਨਾਂ ਨੇ ਛੱਡ ਤੇ, ਉਹ ਛੱਡੇ ਨਹੀਂ, ਦੋਸ਼ੀ ਗ੍ਰਿਫਤਾਰ ਨਹੀਂ ਕੀਤੇ। ਤੁਸੀਂ ਬਾਈ ਘਰਾਓ, ਤੁਸੀਂ ਮਾਰਚ ਕਿਉਂ ਟਾਲਿਆ? ਇਹ ਕਿਤੇ ਨਾ ਕਿਤੇ ਸ਼ੱਕ ਦੇ ਜਿਹੜੀ ਸ਼ੱਕ ਦੀ ਸੂਈ ਹੈ ਉੱਠਦੀ ਹੈ। ਉਹ ਕੁਛ ਨਹੀਂ, ਇਹ ਸਾਰੇ ਮਸਲਾ ਜਿਹੜਾ ਵਿਗੜਿਆ, ਮੈਂ ਗੱਲ ਕਲੀਅਰ ਕਰਾਂ, ਜਿਹੜਾ ਗੰਦੂਰ ਸਿੰਘ ਪੱਪੂ ਆ ਉਹਦੇ ਬਾਰ ਦੇ ਮੂਹਰ ਦੀ ਪਹਿਲਾਂ ਪੁਰਾਣਾ ਇੱਕ ਖਾਲਾ ਚੱਲਦਾ ਸੀ ਜਿਹਦੇ ਵਿੱਚ ਦੀ ਪਾਣੀ ਲੰਘਦਾ ਸੀ। ਇਹ ਚਾਹੁੰਦਾ ਸੀ ਉਹ ਖਾਲਾ ਇਹਨਾਂ ਨੇ ਬੰਦ ਕਰਤਾ। ਹੁਣ ਇੱਥੇ ਮੈਂ ਗੱਲ ਇੱਕ ਸਪਸ਼ਟ ਕਰਾਂ, ਜੇ ਕੋਈ ਸ਼ਡਿਊਲ ਕਾਸਟ ਬੰਦਾ, ਕੋਈ ਗਰੀਬ ਬੰਦਾ, ਕੋਈ ਗਰੀਬ ਆਦਮੀ ਕਿਸੇ ਵੀ ਵਰਗ ਦਾ ਹੋਵੇ, ਜੇ ਉਹ ਖਾਲੀ ਬੰਦ ਕਰ ਦੇ, ਉਹਦੇ ਪਰਚਾ ਦੇ ਕੇ ਜੁੱਤੀਆਂ ਮਾਰ ਕੇ ਉਹਨੂੰ ਥਾਣੇ ਬੰਦ ਕਰ ਦਿੰਦੇ। ਬਾਈ ਉਹ ਬੀਡੀਓ ਡੀਡੀਪੀਓ ਕਿੱਥੇ ਸੀ ਜਦੋਂ ਉਹ ਖਾਲਾ ਉਹਨੇ ਬੰਦ ਕੀਤਾ? ਤੇ ਇਹ ਕੁਲਦੀਪ ਸਰਪੰਚ ਕਹਿੰਦਾ ਸੀ ਵੀ ਇੱਥੇ ਖਾਲਾ ਚਾਲੂ ਕਰਾ ਕੇ ਇਹਦੇ 'ਚ ਪਾਈਪਾਂ ਪਾ ਕੇ ਗੰਦਾ ਪਾਣੀ ਜਿਹੜਾ ਉਹਦੇ ਵਿੱਚ ਦੀ ਕੱਢ ਕੇ ਛੱਪੜ 'ਚ ਪਾ ਦਈਏ ਤੇ ਛੱਪੜ ਦਾ ਪਾਣੀ ਕੱਢ ਕੇ ਡਰੇਨ 'ਚ ਪਾ ਦਈਏ, ਤੇ ਡਰੇਨ 'ਚ ਪਾ ਕੇ ਤੇ ਅਸੀਂ ਇੱਥੇ ਬੱਚਿਆਂ ਦੇ ਵਾਸਤੇ ਕੋਈ ਨਾ ਕੋਈ ਕਰੀਏ ਤੇ ਦੁਕਾਨਾਂ ਬਣਾਈਏ, ਪਰ ਪਿੰਡ ਦੇ ਵਿਕਾਸ ਦੀ ਗੱਲ ਕਰਦਾ ਸੀ। ਉਹ ਧਨਾੜ ਲੋਕਾਂ ਨੂੰ ਹਜਮ ਨਹੀਂ ਹੋਇਆ ਇਹ ਮਸਲਾ ਬਈ ਜੇ ਇਹ ਗੱਲ ਕਰ ਦਿੰਦਾ ਤਾਂ ਮਜਬੀ ਸਿੱਖਾਂ ਦਾ ਮੁੰਡਾ ਯਾਰ ਬਹੁਤ ਵਧੀਆ ਕੰਮ ਕਰ ਗਿਆ। ਸੋ ਇਹ ਇਸ ਕਰਕੇ ਸਾਰਾ ਘਟਨਾਕ੍ਰਮ ਵਾਪਰਿਆ।
ਅਤੀ ਨਿੰਦਣਯੋਗ ਹੈ, ਲੋਕਤੰਤਰ ਦੇ ਮੱਥੇ ਤੇ ਕਲੰਕ ਹੈ, ਪੰਜਾਬ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੈ। ਮੈਂ ਕਿਰਨਜੀਤ ਸਿੰਘ ਗਹਿਰੀ ਇਸ ਗੱਲ ਦੀ ਮੰਗ ਕਰਦਾ ਕਿ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ, ਜੁਡੀਸ਼ੀਅਲ ਜਾਣੀ ਕਿ ਸਿਟਿੰਗ ਜੱਜ ਦੇ ਰਾਹੀਂ ਇਹ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਸ਼ਡਿਊਲ ਕਾਸਟ ਬੰਦੇ ਵਿਚਾਰੇ ਗਰੀਬ ਗੁਰਬੇ, ਕੋਈ ਬੱਚਾ ਮੂਹਰੇ ਆ ਗਿਆ ਉਹਨੂੰ ਚੱਕ ਲਿਆ, ਕੋਈ ਬੁੜੀ ਆ ਗਈ ਉਹਨੂੰ ਕੁੱਟਤਾ, ਕੋਈ ਬਜ਼ੁਰਗ ਆ ਗਿਆ ਉਹਨੂੰ ਕੁੱਟਤਾ, ਇਹ ਸਾਰਾ ਜਿਹੜਾ ਮਾਮਲਾ ਉਹਨਾਂ ਨੂੰ ਗਰੀਬਾਂ ਨੂੰ ਵਿਚਾਰਿਆਂ ਨੂੰ ਰਿਹਾ ਕਰਨਾ ਚਾਹੀਦਾ, ਛੱਡਣਾ ਚਾਹੀਦਾ ਤੇ ਦੋਸ਼ੀਆਂ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ। ਇਹ ਮੁੱਠੀ ਭਰ ਕਾਮਰੇਡ ਹੈ, ਇਹ ਮੁੱਠੀ ਭਰ ਕਾਮਰੇਡਾਂ ਨੇ ਰਾਤ ਨੂੰ ਬੈਠ ਕੇ ਦੁਸ਼ਮਣਾਂ ਦੇ ਨਾਲ ਬਹਿ ਕੇ ਕੋਈ ਸਮਝੌਤਾ ਕੀਤਾ ਹੈ। ਸਾਡੀ ਨਾਰਾਜ਼ਗੀ ਇਸ ਗੱਲ ਤੇ ਹੈ ਕਿ ਦਲਿਤ ਮੂਵਮੈਂਟ ਨੂੰ ਬਣਨ ਤੋਂ ਰੋਕਿਆ ਜਾਵੇ। ਇਹਨਾਂ ਨੇ ਇਹ ਕੰਮ ਕੀਤਾ ਹੈ ਜਿਹੜਾ ਇਹ ਚੰਦਭਾਨ ਦੇ ਲੋਕਾਂ ਵਾਸਤੇ ਬਹੁਤ ਮਾੜਾ, ਸਮੁੱਚੇ ਦਲਿਤ ਭਾਈਚਾਰੇ ਵਾਸਤੇ ਬਹੁਤ ਗਲਤ। ਰਾਤ ਨੂੰ ਬਾਰਾਂ ਵਜੇ ਕਿਹੜੀਆਂ ਗੱਲਾਂ ਹੁੰਦੀਆਂ ਜੀ? ਜੇ ਤਾਂ ਮਿਲੀ ਭੁਗਤ ਅਸੀਂ ਤਾਂ ਨਾ ਮੰਨਦੇ, ਜਿਹੜੇ ਫੜੇ ਹੋਏ ਬੰਦੇ ਆ ਉਹ ਰਿਹਾ ਕਰਤੇ ਹੁੰਦੇ ਤੇ ਉਹ ਅੱਜ ਸਟੇਜ ਤੇ ਹੁੰਦੇ ਕਿ ਆਹ ਬੰਦੇ ਭਾਈ ਫੜੇ ਸੀਗੇ ਤੇ ਇਹ ਬੰਦੇ ਹੁਣ ਸਟੇਜ ਤੇ ਆ ਗਏ। ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਐਸਸੀ ਐਕਟ ਦਾ ਪਰਚਾ ਦਰਜ ਕਰਤਾ, ਉਹ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ। ਫਿਰ ਸਾਨੂੰ ਧਰਨਾ ਤੇ ਘਿਰਾਓ ਟਾਲਣਾ ਚਾਹੀਦਾ ਸੀ, ਅਸੀਂ ਕਿਉਂ ਟਾਲਿਆ? ਇਹ ਆਪਣੇ ਆਪ ਹੀ ਸ਼ੱਕ ਦੀ ਸੂਈ ਉੱਠਦੀ ਹੈ ਤੇ ਲੋਕ ਸਾਰੇ ਜਵਾਬ ਪੁੱਛਦੇ ਇਸ ਗੱਲ ਦਾ। ਬੰਦੇ ਵੀ ਨਹੀਂ ਛੱਡੇ ਗਏ, ਦੋਸ਼ੀ ਵੀ ਨਹੀਂ ਫੜੇ ਗਏ ਤੇ ਧਰਨਾ ਵੀ ਅਸੀਂ ਟਾਲਤਾ। ਵਟ ਇਹ ਕਿਉਂ ਵੀ ਕਿਉਂ ਕਿਉਂ ਹੋਇਆ ਇਹ? ਇਹ।